ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬਿਰਾਜਮਾਨ ਸੁਭਾਇਮਾਨ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜੀ ਵਡਭਾਗੇ ਹੋ ਜੋ ਪਹੁੰਚ ਕਰਕੇ ਗੁਰੂ ਦਰਬਾਰਾਂ ਦੀਆਂ ਹਾਜ਼ਰੀਆਂ ਭਰ ਰਹੇ ਹੋ। ਆਪ ਜੀਆਂ ਨੇ ਗੁਰਬਾਣੀ ਦੇ ਜਾਪ ਸਰਵਣ ਕੀਤੇ। ਆਓ ਹੁਣ ਕੁਝ ਸਮੇਂ ਵਾਸਤੇ ਪਹਿਲੇ ਪਾਤਸ਼ਾਹ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀਆਂ ਦੇ ਇਤਿਹਾਸ ਨੂੰ ਵਿਚਾਰਨਾ ਕਰੀਏ। ਆਪਾਂ ਕੱਲ੍ਹ ਦੇ ਦੀਵਾਨ ਅੰਦਰ ਵਿਚਾਰਿਆ ਸੀ, ਜਦੋਂ ਗੁਰੂ ਨਾਨਕ ਪਾਤਸ਼ਾਹ ਇੱਕ ਸੇਠ ਦੇ ਕੋਲ ਪਹੁੰਚਦੇ ਆ ਤੇ ਭਾਈ ਮਰਦਾਨਾ ਜੀ ਕਹਿੰਦੇ ਬੜਾ ਸੁਖੀ ਲੱਗਦਾ ਹੈ, ਬੜੇ ਸੁੱਖ ਨੇ ਇਹਦੇ ਕੋਲ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜੀ ਬਹੁਤਾ ਹੀ ਸੁਖੀ ਲੱਗਦਾ ਨਾ, ਜਾ ਕਰਕੇ ਪੁੱਛ ਲੈ। ਪਰ ਜਦੋਂ ਜਾ ਕਰਕੇ ਪੁੱਛਿਆ ਸੀ, ਕਹਿੰਦੇ ਫੁੱਟ ਫੁੱਟ ਕੇ ਰੋਣ ਲੱਗ ਪਿਆ ਸੀ ਸੇਠ। ਫਿਰ ਭਾਈ ਮਰਦਾਨਾ ਜੀ ਉਸ ਸੇਠ ਨੂੰ ਲੈ ਕਰਕੇ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਆਏ ਸਨ। ਗੁਰੂ ਨਾਨਕ ਪਾਤਸ਼ਾਹ ਨੂੰ ਆਪਣਾ ਦੁੱਖ ਦੱਸਿਆ ਤੇ ਗੁਰੂ ਨਾਨਕ ਪਾਤਸ਼ਾਹ ਨੇ ਦੱਸਿਆ, ਕਹਿੰਦੇ ਸੇਠ ਜੀ ਤੁਸਾਂ ਇਕੱਲੇ ਦੁਖੀ ਨਹੀਂ, ਇਹ ਸਾਰਾ ਸੰਸਾਰ ਹੀ ਦੁਖੀ ਆਂਦਾ ਹੈ। ਨਾਨਕ ਦੁਖੀਆ ਸਭ ਸੰਸਾਰ, ਇੱਕ ਸ਼ਬਦ ਨਾਲ ਗੁਰੂ ਨਾਨਕ ਪਾਤਸ਼ਾਹ ਨੇ ਸਮਝਾਉਣਾ ਕੀਤਾ ਸੇਠ ਨੂੰ। ਤੇ ਉਸ ਤੋਂ ਬਾਅਦ ਸੇਠ ਗੁਰੂ ਨਾਨਕ ਪਾਤਸ਼ਾਹ ਨੂੰ ਆਪਣੇ ਘਰ ਲੈ ਗਿਆ ਸੀ। ਸੇਵਾਵਾਂ ਵੀ ਕੀਤੀਆਂ ਗੁਰੂ ਨਾਨਕ ਪਾਤਸ਼ਾਹ ਜੀਆਂ ਦੀਆਂ ਅਤੇ ਸਾਥੀਆਂ ਦੀਆਂ, ਅਤੇ ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਉਸ ਦਾ ਦੁੱਖ ਸੀ ਨਾ ਉਹ ਦੂਰ ਕੀਤਾ। ਉਹ ਸੇਠ ਦੇ ਪਰਿਵਾਰ ਨੂੰ ਸਮਝਾਉਣਾ ਕੀਤਾ ਵੀ ਭਾਈ ਆਪਣੇ ਪਰਿਵਾਰ ਤੋਂ ਬਾਹਰ ਨਹੀਂ ਚੱਲੀਦਾ, ਆਪਣੇ ਪਰਿਵਾਰ ਨਾਲ ਮਿਲ ਜੁਲ ਕੇ ਰਹੀਦਾ। ਸੇਠ ਦਾ ਦੁੱਖ ਹੀ ਇਹ ਸੀ ਵੀ ਮੇਰਾ ਪਰਿਵਾਰ ਮੇਰੇ ਕਹਿਣੇ ਤੋਂ ਬਾਹਰ ਚੱਲਦਾ ਹੈ। ਗੁਰੂ ਨਾਨਕ ਪਾਤਸ਼ਾਹ ਨੇ ਸੱਚੇ ਗਿਆਨ ਨਾਲ ਜੋੜਿਆ ਤੇ ਸਾਰਾ ਪਰਿਵਾਰ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਢਹਿ ਪਿਆ ਸੀ। ਉਸ ਤੋਂ ਬਾਅਦ ਇੱਕ ਰਾਤ ਗੁਰੂ ਨਾਨਕ ਪਾਤਸ਼ਾਹ ਨੇ ਸੇਠ ਦੇ ਘਰ ਕੱਟੀ ਤੇ ਅਗਾਹਾਂ ਨੂੰ ਚਾਲੇ ਪਾ ਦਿੱਤੇ ਆ ਗੁਰੂ ਨਾਨਕ ਪਾਤਸ਼ਾਹ ਨੇ। ਅਗਾਹਾਂ ਜਾ ਕਰਕੇ ਇੱਕ ਨਗਰੀ ਆਉਂਦੀ ਹੈ, ਇੱਥੋਂ ਤੱਕ ਇਤਿਹਾਸ ਵਿਚਾਰਿਆ ਸੀ। ਇੱਕ ਨਗਰ ਦੇ ਵਿੱਚ ਪਹੁੰਚਦੇ ਆ ਗੁਰੂ ਪਿਆਰ ਵਾਲੇ ਗੁਰੂ ਨਾਨਕ ਪਾਤਸ਼ਾਹ ਜੀ ਤੇ ਦੋਨੋਂ ਸਾਥੀ ਨਾਲ। ਸਾਰੀ ਰਾਤ ਕੱਟੀ ਸੇਠ ਦੇ ਘਰ, ਸਵੇਰ ਹੋਣ ਤੇ ਚਾਲੇ ਪਾ ਦਿੱਤੇ। ਇੱਕ ਨਗਰ ਆਉਂਦਾ, ਨਗਰ ਵਿੱਚ ਪਹੁੰਚਦੇ ਆ ਗੁਰੂ ਨਾਨਕ ਪਾਤਸ਼ਾਹ ਨੇ ਜਿੱਥੇ ਵੀ ਟਿਕਾਣਾ ਕਰਨਾ ਕੀਤਾ ਨਾ ਗੁਰੂ ਪਿਆਰ ਵਾਲਿਓ, ਕਹਿੰਦੇ ਉਸ ਨਗਰ ਦੇ ਲੋਕਾਂ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਬੈਠਣ ਤੱਕ ਨਹੀਂ ਦਿੱਤਾ। ਜਿੱਥੇ ਗੁਰੂ ਨਾਨਕ ਪਾਤਸ਼ਾਹ ਟਿਕਾਣਾ ਕਰ ਲੈਂਦੇ ਐ, ਲੋਕੀ ਆਣ ਕਰਕੇ ਉਠਾ ਦਿੰਦੇ ਐ, ਚਲੋ ਇੱਥੋਂ ਅੱਗੇ ਚਲੇ ਜਾਓ।
ਤੁਹਾਡੇ ਵਾਸਤੇ ਸਾਡੇ ਕੋਲ ਕੋਈ ਜਗ੍ਹਾ ਨਹੀਂ ਹੈ। ਤੇ ਗੁਰੂ ਪਿਆਰ ਵਾਲਿਓ, ਗੁਰੂ ਨਾਨਕ ਪਾਤਸ਼ਾਹ ਨਿਮਰਤਾ ਦੇ ਪੁੰਜ ਤੇ ਸਭ ਨੂੰ ਥਾਵਾਂ ਦੇਣ ਵਾਲੇ, ਸਭ ਨੂੰ ਨਿਮਰਤਾ ਦੇਣ ਵਾਲੇ, ਸਭ ਨੂੰ ਗੁਣਾਂ ਦੇ ਖਜ਼ਾਨੇ, ਕਹਿੰਦੇ ਸਭ ਨੂੰ ਕਿਰਪਾ ਕਰਨ ਵਾਲੇ, ਸਭ ਤੇ ਬਖਸ਼ਿਸ਼ਾਂ ਕਰਨ ਵਾਲੇ ਗੁਰੂ ਨਾਨਕ ਪਾਤਸ਼ਾਹ ਜੀ ਉਸ ਜਗ੍ਹਾ ਤੋਂ ਉੱਠ ਕੇ ਅੱਗੇ ਨੂੰ ਹੋ ਤੁਰਦੇ ਆ। ਤੇ ਅੱਗੇ ਜਾ ਕੇ ਬੈਠਦੇ ਆ ਤੇ ਹੋਰ ਲੋਕੀ ਆ ਜਾਂਦੇ ਆ, ਉਹ ਵੀ ਗੁਰੂ ਨਾਨਕ ਪਾਤਸ਼ਾਹ ਨੂੰ ਉਠਾ ਦਿੰਦੇ ਆ। ਤੇ ਗੁਰੂ ਪਿਆਰ ਵਾਲਿਓ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਉਸ ਨਗਰ ਤੋਂ ਬਾਹਰ ਨੂੰ ਆ ਗਏ, ਜਿੱਥੇ ਉਸ ਨਗਰ ਦੇ ਖੇਤ ਸਨ। ਖੇਤਾਂ ਵਿੱਚ ਗੁਰੂ ਨਾਨਕ ਪਾਤਸ਼ਾਹ ਜਦੋਂ ਆਉਣਾ ਕੀਤਾ ਨਾ, ਉੱਥੇ ਉਸ ਨਗਰ ਦਾ ਇੱਕ ਕੋਹੜੀ ਰਹਿੰਦਾ ਸੀ, ਜਿਹਨੂੰ ਇਤਿਹਾਸ ਅੰਦਰ ਫਕੀਰ ਕੋਹੜੀ ਲਿਖਿਆ ਵੀ ਫਕੀਰ ਸੀ, ਉਹਨੂੰ ਕੋਹੜ ਹੋ ਗਿਆ। ਤੇ ਕਿਉਂ ਹੋਇਆ, ਗੁਰੂ ਨਾਨਕ ਪਾਤਸ਼ਾਹ ਇਸ ਇਤਿਹਾਸ ਅੰਦਰ ਸਾਨੂੰ ਸਮਝਾਉਣਗੇ। ਤੇ ਗੁਰੂ ਪਿਆਰ ਵਾਲਿਓ, ਕਹਿੰਦੇ ਉਹਦੇ ਪਰਿਵਾਰ ਵਾਲਿਆਂ ਨੇ ਨਾ ਉਸ ਫਕੀਰ ਨੂੰ, ਉਸ ਬੰਦੇ ਨੂੰ, ਵਿਅਕਤੀ ਨੂੰ ਕੋਹੜ ਹੋਣ ਕਰਕੇ ਆਪਣੇ ਖੇਤ ਵਿੱਚ ਇੱਕ ਛੱਪਰੀ ਪਾ ਕੇ ਦਿੱਤੀ ਹੈ ਕੱਖਾਂ ਕਾਨਿਆਂ ਦੀ। ਤੇ ਉਸ ਵਿੱਚ ਉਹ ਕੋਹੜੀ ਰਹਿ ਰਿਹਾ ਹੈ, ਆਪਣੇ ਦਿਨ ਕੱਟ ਰਿਹਾ ਕਹਿ ਲਈਏ। ਤੇ ਉਹਦੇ ਕੋਲ ਕੋਈ ਨਹੀਂ ਆਉਂਦਾ। ਜੇਕਰ ਪਰਿਵਾਰ ਨੂੰ ਚੇਤੇ ਰਹਿ ਗਿਆ, ਉਹਦੇ ਪਰਿਵਾਰ ਦੇ ਮੈਂਬਰਾਂ ਨੂੰ, ਤਾਂ ਖਾਣਾ ਦੇ ਆਉਂਦੇ ਐ, ਤੇ ਨਹੀਂ ਕਹਿੰਦੇ ਭੁੱਲ ਗਏ ਤੇ ਫਿਰ ਚੇਤੇ ਵੀ ਨਹੀਂ ਕਰਦੇ। ਫਿਰ ਦੇਣਾ ਭਾਵ ਕਿ ਖਾਣਾ ਦੇ ਕਰਕੇ ਆਉਣਾ, ਕਹਿੰਦੇ ਇਹ ਵੀ ਗੱਲ ਸੋਚਣ ਦੇ ਬਜਾਏ ਕਹਿੰਦੇ ਉਹ ਕਹਿ ਦਿੰਦੇ ਆ ਫਿਰ ਕੀ ਹੋਇਆ ਜੇ ਇੱਕ ਦਿਨ ਭੁੱਖਾ ਰਹਿ ਲਏਗਾ, ਕੋਈ ਗੱਲ ਨਹੀਂ, ਅਗਲੇ ਦਿਨ ਦੇ ਆਵਾਂਗੇ। ਕਹਿੰਦੇ ਐਸੀ ਭੈੜੀ ਹਾਲਤ ਉਸ ਕੋਹੜੀ ਦੀ ਹੋ ਗਈ ਹੈ। ਪਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਇਸ ਨਗਰ ਵਿੱਚ ਉਸ ਕੋਹੜੀ ਦਾ ਉਧਾਰ ਕਰਨ ਵਾਸਤੇ ਆਏ ਹੈ। ਕੋਹੜੀ ਬਿਲਕਦਾ ਹੈ, ਦਰਦ ਹੁੰਦਾ ਗੁਰੂ ਪਿਆਰ ਵਾਲੇ ਉਸ ਸਰੀਰ ਦੇ ਵਿੱਚ, ਕਹਿੰਦੇ ਉਦੋਂ ਚੀਕਾਂ ਨਿਕਲਦੀਆਂ ਨੇ ਕੋਹੜੀ ਦੀਆਂ। ਦਿਨ ਰਾਤ ਤਕਲੀਫ ਵਿੱਚ ਰਹਿੰਦਾ, ਦਰਦ ਵਿੱਚ ਰਹਿੰਦਾ ਹੈ। ਤੇ ਦਇਆ ਦੇ ਘਰ ਗੁਰੂ ਨਾਨਕ ਪਾਤਸ਼ਾਹ ਸਭ ਜਾਣੀ ਜਾਣ ਨੇ, ਘਟ ਘਟ ਕੀ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਗੁਰੂ ਨਾਨਕ ਪਾਤਸ਼ਾਹ ਨੂੰ ਜਾਣਦੇ ਸਨ ਗੁਰੂ ਨਾਨਕ ਪਾਤਸ਼ਾਹ ਵੀ ਇਸ ਛੱਪਰੀ ਵਿੱਚ ਇੱਕ ਕੋਹੜੀ ਰਹਿ ਰਿਹਾ ਤੇ ਕੋਹੜ ਕਿਉਂ ਹੋਇਆ। ਕਹਿੰਦੇ ਕੋਹੜੀ ਦੇ ਉਹ ਛੱਪਰੀ ਦੇ ਦਰਵਾਜ਼ੇ ਤੇ ਗੁਰੂ ਨਾਨਕ ਪਾਤਸ਼ਾਹ ਆਪਣੇ ਸਾਥੀਆਂ ਨੂੰ ਨਾਲ ਲੈ ਕਰਕੇ ਪਹੁੰਚੇ ਹੈ। ਤੇ ਗੁਰੂ ਨਾਨਕ ਪਾਤਸ਼ਾਹ ਨੇ ਆਵਾਜ਼ ਮਾਰੀ ਹੈ ਵੀ ਅੰਦਰ ਕੋਈ ਹੈ?
ਤੇ ਗੁਰੂ ਪਿਆਰ ਵਾਲੇ ਜਦੋਂ ਕਹਿੰਦੇ ਉਸ ਕੋਹੜੀ ਦੇ ਕੰਨੀਂ ਆਵਾਜ਼ ਪਈ ਹੈ ਨਾ, ਕਹਿੰਦੇ ਕੋਹੜੀ ਸੋਚਦਾ ਹੈ ਵੀ ਕਿੰਨਾ ਸਮਾਂ ਹੋ ਗਿਆ ਮੇਰੇ ਪਰਿਵਾਰ ਦੇ ਮੈਂਬਰਾਂ ਨੇ ਮੈਨੂੰ ਇੱਥੇ ਛੱਡ ਦਿੱਤਾ ਹੈ। ਕਹਿੰਦੇ ਮੇਰੇ ਕੋਲ ਕੋਈ ਆਉਂਦਾ ਨਹੀਂ, ਕਹਿੰਦੇ ਬੰਦਿਆਂ ਨੇ ਕੀ ਆਉਣਾ, ਮੇਰੇ ਕੋਲ ਤੇ ਕੋਈ ਪੰਛੀ ਜਾਨਵਰ ਤੱਕ ਨਹੀਂ ਆਉਂਦਾ, ਉਹ ਵੀ ਦੂਰ ਦੀ ਹੋ ਕਰਕੇ ਲੰਘਦੇ ਆ। ਕਹਿੰਦੇ ਅੱਜ ਕੌਣ ਆ ਗਿਆ ਮੇਰੀ ਛੱਪਰੀ ਦੇ ਇਸ ਦਰਵਾਜ਼ੇ ਦੇ ਉੱਪਰ? ਕਹਿੰਦੇ ਕੋਹੜੀ ਨਾ ਉਤੋਂ ਤੁਰਿਆ ਵੀ ਨਹੀਂ ਜਾਂਦਾ, ਗੋਡਿਆਂ ਪਰਨੇ ਰਿੜ ਕਰਕੇ ਜਦੋਂ ਛੱਪਰੀ ਦੇ ਦਰਵਾਜ਼ੇ ਤੇ ਆਇਆ, ਭਾਵ ਕਿ ਗੇਟ ਤੇ ਆਇਆ, ਗੁਰੂ ਪਿਆਰ ਵਾਲਿਓ ਕਹਿੰਦੇ ਤੱਕਿਆ ਗੁਰੂ ਨਾਨਕ ਪਾਤਸ਼ਾਹ ਜੀ ਉਸ ਕੋਹੜੀ ਦੇ ਉਸ ਛੱਪਰੀ ਦੇ ਦਰਵਾਜ਼ੇ ਤੇ ਖੜੇ ਐ। ਤੇ ਕੋਹੜੀ ਨੇ ਆਵਾਜ਼ ਦਿੱਤੀ ਹੈ, ਆਖਣਾ ਕੀਤਾ ਤੁਸੀਂ ਕੌਣ? ਗੁਰੂ ਨਾਨਕ ਪਾਤਸ਼ਾਹ ਕਹਿੰਦੇ ਇੱਥੋਂ ਦੀ ਗੁਜ਼ਰ ਰਹੇ ਸਾਂ, ਸੋਚਿਆ ਇਸ ਛੱਪਰੀ ਵਿੱਚ ਕੋਈ ਹੋਵੇਗਾ, ਮਿਲ ਚੱਲਦੇ ਹਾਂ। ਸਵੇਰ ਦੇ ਚੱਲੇ ਹੋਏ ਐ, ਕਹਿੰਦੇ ਰਾਤ ਪੈਣ ਵਾਲੀ ਐ, ਸੋਚਿਆ ਕਿਸੇ ਜਗ੍ਹਾ ਰਾਤ ਕੱਟ ਲਵਾਂਗੇ, ਪਰ ਜਿਹੜਾ ਕਹਿੰਦੇ ਆ ਤੁਹਾਡੇ ਲਾਗੇ, ਭਾਵ ਕਿ ਤੁਹਾਡਾ ਨਗਰ ਹੀ ਐ, ਇੱਥੋਂ ਦੇ ਲੋਕਾਂ ਨੇ ਸਾਨੂੰ ਕਿਸੇ ਨੇ ਬੈਠਣ ਤੱਕ ਨਹੀਂ ਦਿੱਤਾ, ਰਾਤ ਕਿੱਥੇ ਕਟਾਉਣੀ ਸੀ। ਤੇ ਗੁਰੂ ਪਿਆਰ ਵਾਲਿਓ ਕੋਹੜੀ ਦਾ ਹੀ ਨਗਰ ਸੀ ਜਿੱਥੋਂ ਗੁਰੂ ਨਾਨਕ ਪਾਤਸ਼ਾਹ ਉੱਠ ਕਰਕੇ ਆਏ ਸਨ, ਲੋਕਾਂ ਨੇ ਬੈਠਣ ਤੱਕ ਨਹੀਂ ਦਿੱਤਾ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਤੂੰ ਦੱਸ ਇੱਥੇ ਕਿਵੇਂ ਤੇ ਤੇਰੀ ਹਾਲਤ ਕਿੱਦਾਂ ਹੋ ਗਈ ਹੈ? ਉਹ ਫਕੀਰ ਕਹਿੰਦਾ ਸਭ ਤੋਂ ਪਹਿਲਾਂ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਉਂ? ਕਹਿੰਦੇ ਮੈਂ ਤੁਹਾਨੂੰ ਵੇਖ ਕੇ ਬੜਾ ਹੀ ਹੈਰਾਨ ਹਾਂ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਭਗਤਾ ਕੀ ਗੱਲ ਹੋਈ ਹੈ? ਉਹ ਕੋਹੜੀ ਕਹਿਣ ਲੱਗਾ, ਕਹਿੰਦੇ ਮੇਰੇ ਕੋਲ ਤੇ ਮੇਰੇ ਪਰਿਵਾਰ ਦੇ ਮੈਂਬਰ ਤੱਕ ਨਹੀਂ ਆਉਂਦੇ, ਹੋਰ ਲੋਕਾਂ ਨੇ ਕਿੱਥੋਂ ਆਉਣਾ ਹੈ? ਕਹਿੰਦੇ ਹੇ ਫਕੀਰ ਜੀ, ਤੁਸਾਂ ਆਏ ਹੋ, ਪਤਾ ਨਹੀਂ ਕੀ ਸੋਚ ਕੇ ਮੇਰੇ ਕੋਲ ਆਉਣਾ ਕੀਤਾ, ਜਾਂ ਭੁਲੇਖੇ ਨਾਲ ਆ ਗਏ ਹੋ। ਗੁਰੂ ਨਾਨਕ ਪਾਤਸ਼ਾਹ ਮੁਸਕਰਾਉਣ ਲੱਗ ਪਏ ਆ ਵੀ ਕੋਹੜੀ ਕਹਿ ਰਿਹਾ ਭੁਲੇਖੇ ਨਾਲ ਆ ਗਏ ਹੋ। ਗੁਰੂ ਨਾਨਕ ਪਾਤਸ਼ਾਹ ਉਸ ਕੋਹੜੀ ਦਾ ਕੋਹੜ ਦੂਰ ਕਰਨ ਵਾਸਤੇ, ਇੱਕ ਤਨ ਦਾ ਵੀ ਤੇ ਮਨ ਦਾ ਵੀ ਕੋਹੜ ਦੂਰ ਕਰਨ ਵਾਸਤੇ ਉਸ ਫਕੀਰ ਦੀ, ਉਸ ਕੋਹੜੀ ਦੀ ਛੱਪਰੀ ਵਿੱਚ ਪਹੁੰਚੇ ਸਨ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਕੀ ਹੋਇਆ, ਤੂੰ ਕਿਉਂ ਇੰਨਾ ਬਿਰਲਾਪ ਕਰਦਾ ਏਂ? ਤੇਰੇ ਤਨ ਤੇ ਕਹਿੰਦੇ ਕੋਹੜ ਕਿੱਦਾਂ ਚੱਲ ਗਿਆ? ਹੁਣ ਗੁਰੂ ਪਿਆਰ ਵਾਲਿਓ, ਗੁਰੂ ਨਾਨਕ ਪਾਤਸ਼ਾਹ ਜਾਣਦੇ ਤੇ ਸਨ, ਪਰ ਉਹ ਕੋਹੜੀ ਤੋਂ ਪੁੱਛ ਰਹੇ ਆ ਗੁਰੂ ਨਾਨਕ ਪਾਤਸ਼ਾਹ, ਤੇਰੇ ਘਰ ਵਾਲਿਆਂ ਨੇ ਤੇਰੀ ਸਾਂਭ ਸੰਭਾਲ ਕਿਉਂ ਨਹੀਂ ਕੀਤੀ, ਤੈਨੂੰ ਇੱਥੇ ਛੱਡ ਗਏ ਐ? ਤੇ ਕੋਹੜੀ ਕਹਿੰਦਾ ਇਸ ਕੋਹੜ ਦੇ ਰੋਗ ਕਰਕੇ ਮੈਨੂੰ ਇੱਥੇ ਛੱਡ ਗਏ ਐ, ਮੇਰੇ ਕੋਲ ਆਉਣਾ ਕੋਈ ਚੰਗਾ ਨਹੀਂ ਸਮਝਦਾ।
ਆ ਜਿਸ ਰਸਤੇ ਤੇ ਕਹਿੰਦੇ ਮੇਰੀ ਛੱਪਰੀ ਪਾਈ ਆ ਨਾ, ਲੋਕੀ ਵੀ ਕਹਿੰਦੇ ਦੂਸਰੇ ਰਸਤੇ ਤੋਂ ਹੋ ਕੇ ਗੁਜ਼ਰਦੇ ਐ, ਕਿਤੇ ਕੋਹੜੀ ਦੇ ਸਰੀਰ ਨਾਲ ਛੋਹ ਕਰਕੇ ਹਵਾ ਸਾਡੇ ਵੱਲ ਨਾ ਜਾਵੇ, ਕਿਤੇ ਕੋਹੜੀ ਸਾਡੇ ਮੱਥੇ ਨਾ ਲੱਗ ਜਾਏ, ਸਾਡਾ ਸਾਰਾ ਦਿਨ ਬੇਕਾਰ ਜਾਏਗਾ। ਤੇ ਗੁਰੂ ਪਿਆਰ ਵਾਲਿਓ, ਉਹ ਕੋਹੜੀ ਨੇ ਇੱਕ ਬੜੀ ਕਹਿੰਦੇ ਦਿਲ ਨੂੰ ਖਿੱਚ ਪਾਉਣ ਵਾਲੀ ਗੱਲ ਆਖੀ ਗੁਰੂ ਨਾਨਕ ਪਾਤਸ਼ਾਹ। ਕਹਿੰਦੇ ਜੀ ਇੱਥੋਂ ਤੱਕ ਨੇੜੇ ਆਉਣ ਦੀ ਗੱਲ ਛੱਡੋ, ਕਹਿੰਦੇ ਮੈਨੂੰ ਮੇਰੇ ਘਰ ਦੇ ਮੇਰੇ ਪਰਿਵਾਰ ਦੇ ਮੈਂਬਰ ਭੋਜਨ ਦੇਣ ਆਉਂਦੇ ਐ, ਕਦੇ ਆ ਜਾਂਦੇ ਆ ਕਦੇ ਨਹੀਂ ਵੀ ਆਉਂਦੇ, ਪਰ ਜਿਸ ਦਿਨ ਆਉਂਦੇ ਐ ਕਹਿੰਦੇ ਆ ਛੱਪਰੀ ਦੇ ਬਾਹਰ ਕਹਿੰਦੇ ਇੱਕ ਬਰਤਨ ਪਿਆ, ਉਹਦੇ ਵਿੱਚ ਪਾ ਕਰਕੇ ਚਲੇ ਜਾਂਦੇ ਐ। ਕਈ ਵਾਰ ਤਾਂ ਮੈਂ ਸਮੇਂ ਸਿਰ ਪਹੁੰਚ ਕਰਕੇ ਛਕ ਲੈਂਦਾ ਤੇ ਕਈ ਵਾਰ ਕਹਿੰਦੇ ਮੈਥੋਂ ਤੁਰਿਆ ਨਹੀਂ ਜਾਂਦਾ। ਜੇ ਮੈਨੂੰ ਥੋੜ੍ਹੀ ਜਿਹੀ ਵੀ ਦੇਰੀ ਹੋ ਜੇ ਨਾ, ਕਹਿੰਦੇ ਜਿਹੜੇ ਮੇਰੇ ਘਰ ਦੇ ਮੈਂਬਰ ਨੇ ਉਹ ਭੋਜਨ ਪਾ ਕੇ ਗਏ ਹੁੰਦੇ ਨੇ, ਮੇਰੇ ਜਾਣ ਤੋਂ ਪਹਿਲਾਂ ਕਹਿੰਦੇ ਉਹ ਭੋਜਨ ਕੁੱਤੇ ਖਾ ਜਾਂਦੇ ਆ। ਆਖੋ ਸਤਨਾਮ। ਉਹ ਕੁੱਤੇ ਖਾ ਜਾਂਦੇ ਆ, ਕਹਿੰਦੇ ਮੈਂ ਭੁੱਖੇ ਦਾ ਭੁੱਖਾ ਹੀ ਸੌਂ ਜਾਂਦਾ। ਇਦਾਂ ਹੀ ਆ ਇੱਕ ਘੜਾ ਭਰਿਆ ਪਿਆ ਪਾਣੀ ਦਾ, ਇਹ ਵੀ ਛੱਪਰੀ ਦੇ ਬਾਹਰ ਹੀ ਹੈ, ਪਤਾ ਨਹੀਂ ਇਹਦੇ ਵਿੱਚੋਂ ਕੌਣ ਜੀਵ ਜੰਤੂ ਜਾਨਵਰ ਪਾਣੀ ਛਕ ਲੈਂਦੇ ਐ। ਇਸੇ ਵਿੱਚੋਂ ਕਹਿੰਦੇ ਜਿੰਨੀ ਕਿ ਮੇਰੀ ਸਮਰੱਥਾ ਹੈ ਮੈਂ ਜਲ ਛਕ ਲੈਣਾ, ਪਾਣੀ ਛਕ ਲੈਣਾ, ਆਪਣੀ ਤ੍ਰੇਹ ਆਪਣੀ ਭੁੱਖ ਮਿਟਾ ਲੈਣਾ। ਗੁਰੂ ਨਾਨਕ ਪਾਤਸ਼ਾਹ ਦਇਆ ਦੇ ਘਰ ਵਿੱਚ ਆਏ, ਕਹਿੰਦੇ ਕੋਈ ਗੱਲ ਨਹੀਂ, ਜੇ ਲੋਕੀ ਤੇਰੇ ਤੋਂ ਨਫ਼ਰਤ ਕਰਦੇ ਆ ਫਿਰ ਅਸੀਂ ਨਹੀਂ ਨਫ਼ਰਤ ਕਰਦੇ। ਗੁਰੂ ਨਾਨਕ ਪਾਤਸ਼ਾਹ ਉਸ ਕੋਹੜੀ ਦੀ ਛੱਪਰੀ ਦੇ ਅੰਦਰ ਚਲੇ ਗਏ। ਹੁਣ ਰਾਤ ਤੇ ਪੈਣ ਵਾਲੀ ਸੀ ਗੁਰੂ ਪਿਆਰ ਵਾਲਿਓ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਅੱਜ ਦੀ ਰਾਤ ਤੇਰੇ ਕੋਲ ਹੀ ਕੱਟਣੀ ਆ। ਉਹ ਫਕੀਰ ਐਸਰਾ ਕੋਹੜੀ ਆ ਨਾ, ਉਹ ਹੋਰ ਵੀ ਹੈਰਾਨ ਹੋ ਗਿਆ ਵੀ ਮੈਂ ਆਪਣੀ ਹਾਲਤ ਦੱਸ ਵੀ ਦਿੱਤੀ ਐ ਤੇ ਫਕੀਰ ਕਹਿੰਦੇ ਆਪਣੇ ਸਾਥੀਆਂ ਨਾਲ ਮੇਰੇ ਕੋਲ ਰੁਕਣ ਨੂੰ ਕਹਿ ਰਿਹਾ ਰਾਤ ਉਹ ਵੀ। ਇਹਨਾਂ ਨੂੰ ਕੋਈ ਡਰ ਨਹੀਂ ਹੈ ਵੀ ਇਸ ਕੋਹੜੀ ਤੋਂ ਸਾਨੂੰ ਵੀ ਕੋਹੜ ਹੋ ਜਾਏਗਾ। ਤੇ ਗੁਰੂ ਪਿਆਰ ਵਾਲਿਓ, ਉਹ ਫਕੀਰ ਕਹਿੰਦਾ, ਉਹ ਕੋਹੜੀ ਕਹਿ ਰਿਹਾ, ਕਹਿੰਦੇ ਹੇ ਸੰਤ ਜੀ, ਜੇ ਤੁਸਾਂ ਆਏ ਹੋ ਨਾ, ਮੇਰਾ ਭਲਾ ਕਰਕੇ ਜਾਇਓ। ਤੇ ਗੁਰੂ ਨਾਨਕ ਪਾਤਸ਼ਾਹ ਨੇ ਉਸ ਕੋਹੜੀ ਦੇ ਮੁਖ ਦੇ ਵਿੱਚੋਂ, ਮੂੰਹ ਦੇ ਵਿੱਚੋਂ ਇਹ ਗੱਲ ਸੁਣੀ ਨਾ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਉਸ ਕੋਹੜੀ ਦੀ ਛੱਪਰੀ ਦੇ ਅੰਦਰ ਚੌਂਕੜਾ ਮਾਰ ਕੇ ਬੈਠ ਗਏ। ਉਸ ਕੋਹੜੀ ਨੂੰ ਦੂਰ ਨਹੀਂ ਬਿਠਾਇਆ ਗੁਰੂ ਨਾਨਕ ਪਾਤਸ਼ਾਹ ਨੇ, ਉਸ ਕੋਹੜੀ ਦਾ ਜਿਹੜਾ ਸਿਰ ਸੀ ਨਾ ਆਪਣੇ ਗੋਡੇ ਦੇ ਉੱਪਰ ਰੱਖ ਲਿਆ ਗੁਰੂ ਨਾਨਕ ਪਾਤਸ਼ਾਹ ਨੇ। ਕਿਸੇ ਨੂੰ ਕੋਹੜ ਹੋਇਆ ਹੋਵੇ ਆਪਾਂ ਕਹਿੰਦੇ ਆ ਨਾ ਪਰਾਂ ਹੋ ਕੇ ਬੈਠ, ਕਿਸੇ ਨੂੰ ਇੱਥੋਂ ਤੱਕ ਕੋਹੜ ਛੱਡੀਏ, ਜੇ ਕਿਸੇ ਨੂੰ ਜ਼ੁਕਾਮ ਵੀ ਹੋਇਆ ਹੋਵੇ ਨਾ ਆਪਾਂ ਕਹਿੰਦੇ ਥੋੜਾ ਜਿਹਾ ਪਰਾਂ ਹੋ ਕੇ ਬੈਠ, ਕਿਤੇ ਮੈਨੂੰ ਨਾ ਲਾ ਦੇ। ਪਰ ਮੇਰੇ ਕਹਿੰਦੇ ਉਸ ਦਾਤੇ ਨੇ ਗੁਰੂ ਨਾਨਕ ਪਾਤਸ਼ਾਹ ਨੇ ਕੋਹੜੀ ਨੂੰ ਆਪਣੇ ਗੋਡੇ ਤੇ ਪਾਇਆ। ਗੁਰੂ ਪਿਆਰ ਵਾਲੇ, ਦੁੱਖਾਂ ਨੂੰ ਦੂਰ ਕਰਨ ਵਾਲੇ ਮੇਰੇ ਗੁਰੂ ਨਾਨਕ ਪਾਤਸ਼ਾਹ ਨੇ ਕੋਹੜੀ ਨੂੰ ਗੋਡੇ ਤੇ ਪਾ ਕਰਕੇ ਉਹਦੇ ਦੁੱਖ ਵੀ ਸੁਣੇ ਤੇ ਸੱਚ ਦੇ ਉਪਦੇਸ਼ ਵੀ ਸੁਣਾਏ। ਗੁਰੂ ਪਿਆਰ ਵਾਲਿਓ, ਕਹਿੰਦੇ ਉਸ ਰਾਤ ਜਦੋਂ ਕਹਿੰਦੇ ਕੋਹੜੀ ਬਿਰਲਾਪ ਕਰਦਾ ਨਾ, ਦਰਦ ਦੇ ਕਾਰਨ ਤਕਲੀਫ ਹੁੰਦੀ ਹੈ ਉਸ ਕੋਹੜੀ ਨੂੰ, ਗੁਰੂ ਨਾਨਕ ਪਾਤਸ਼ਾਹ ਪਹਿਲਾਂ ਤੇ ਅੱਧੀ ਕੁ ਰਾਤ ਤੱਕ ਤੇ ਵੇਖੀ ਗਏ, ਵੇਖਦੇ ਰਹੇ ਗੁਰੂ ਪਿਆਰ ਵਾਲਿਓ ਵੀ ਕੋਹੜੀ ਨੂੰ ਕਿੰਨੀ ਕੁ ਪੇਨ ਹੁੰਦੀ ਹੈ, ਕਿੰਨਾ ਕੁ ਦਰਦ ਹੁੰਦਾ ਹੈ, ਕਿੰਨੀ ਤਕਲੀਫ ਹੁੰਦੀ ਹੈ, ਕਿੰਨਾ ਕੋਹੜੀ ਕਸ਼ਟ ਝੱਲਦਾ ਹੈ ਤੇ ਹਾਏ ਹਾਏ ਕਰਦਾ ਰਿਹਾ। ਤੇ ਗੁਰੂ ਪਿਆਰ ਵਾਲਿਓ, ਜਦੋਂ ਅੱਧੀ ਰਾਤ ਬੀਤ ਚੁੱਕੀ ਹੈ ਨਾ, ਤੇ ਗੁਰੂ ਨਾਨਕ ਪਾਤਸ਼ਾਹ ਨੇ ਇੱਕ ਸ਼ਬਦ ਉਚਾਰਨ ਕੀਤਾ, ਭਾਈ ਮਰਦਾਨਿਆ ਰਬਾਬ ਵਜਾ, ਬਾਣੀ ਆਈ ਹੈ। ਤੇ ਭਾਈ ਮਰਦਾਨਾ ਜੀ ਨੇ ਰਬਾਬ ਵਜਾਈ ਹੈ, ਗੁਰੂ ਨਾਨਕ ਪਾਤਸ਼ਾਹ ਨੇ ਬਾਣੀ ਗਾਈ ਹੈ। ਗੁਰੂ ਨਾਨਕ ਪਾਤਸ਼ਾਹ ਨੇ ਉਸ ਜਗ੍ਹਾ ਦੇ ਉੱਪਰ ਇੱਕ ਸ਼ਬਦ ਦੀ ਰਚਨਾ ਕੀਤੀ। ਉਹ ਕਿਹੜਾ ਸ਼ਬਦ ਹੈ? ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਬਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸ਼ਬਦ ਦਾ ਕੀਰਤਨ ਕਰਦੇ ਰਹੇ। ਉਹ ਕੋਹੜੀ ਦੀ ਹਾਏ ਹਾਏ ਕਹਿੰਦੇ ਹੁਣ ਬੰਦ ਹੋ ਗਈ ਹੈ। ਗੁਰੂ ਪਿਆਰ ਵਾਲਿਓ, ਉਹ ਕੋਹੜੀ ਨੇ ਮਨ ਕਰਕੇ ਤਨ ਕਰਕੇ ਉਹ ਸ਼ਬਦ ਨੂੰ ਸੁਣਿਆ, ਅੱਖਾਂ ਖੁੱਲੀਆਂ ਨੇ, ਸੁਰਤ ਗੁਰੂ ਨਾਨਕ ਪਾਤਸ਼ਾਹ ਦੇ ਉਹਨਾਂ ਬੋਲਾਂ ਤੇ ਟਿਕੀ ਹੋਈ ਹੈ, ਉਸ ਸ਼ਬਦ ਤੇ ਟਿਕੀ ਹੋਈ ਹੈ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸ਼ਬਦ ਉਚਾਰ ਰਹੇ ਸਨ, ਜੀਉ ਤਪਤ ਹੈ ਬਾਰੋ ਬਾਰ, ਜਿਹੜੀ ਮੇਰੀ ਜਿੰਦੜੀ ਆ ਨਾ ਉਹ ਬਾਰ-ਬਾਰ ਤਪਦੀ ਹੈ, ਦੁਖੀ ਹੁੰਦੀ ਪਈ ਹੈ। ਤੇ ਗੁਰੂ ਪਿਆਰ ਵਾਲਿਓ, ਜੋ ਮਨੁੱਖ ਕਹਿੰਦੇ ਰੱਬ ਤੋਂ ਦੂਰ ਹੋ ਜਾਇਆ ਕਰਦੇ ਆ, ਉਹਨਾਂ ਦੀ ਹਾਲਤ ਕਿਹੋ ਜਿਹੀ ਹੁੰਦੀ ਹੈ, ਗੁਰੂ ਨਾਨਕ ਪਾਤਸ਼ਾਹ ਇਸ ਸ਼ਬਦ ਰਾਹੀਂ ਬਿਆਨ ਕਰਦੇ ਆ। ਕਹਿੰਦੇ ਇੱਕ ਵਾਰ ਨਹੀਂ, ਉਹਨਾਂ ਦੀ ਜਿੰਦ ਬਾਰ-ਬਾਰ ਦੁਖੀ ਹੁੰਦੀ ਪਈ ਹੈ। ਕਹਿੰਦੇ ਪਰ ਇੱਕ ਹੈਰਾਨ ਕਰਨ ਵਾਲੀ ਕਹਿੰਦੇ ਇਹ ਗੱਲ ਹੈ, ਮੂਰਖਤਾ ਵਾਲੀ ਗੱਲ ਇਹ ਹੈ, ਕਹਿੰਦੇ ਪਹਿਲਾਂ ਵੀ ਦੁਖੀ ਹੁੰਦਾ ਪਿਆ ਤੇ ਕਹਿੰਦੇ ਫੇਰ ਵੀ ਉਹ ਕਹਿੰਦੇ ਦੁਖੀ ਹੋਣ ਵਾਲੇ ਕੰਮ ਕਰਦਾ ਪਿਆ। ਤਪ ਤਪ ਖਪੈ ਬਹੁਤ ਬੇਕਾਰ। ਕਹਿੰਦੇ ਫਿਰ ਵੀ ਹੋਰ ਹੋਰ ਵਿਕਾਰਾਂ ਖਰਾਬੀਆਂ ਵਿੱਚ ਖੁਆਰ ਹੁੰਦਾ ਪਿਆ ਹੈ। ਪਤਾ ਹੈ ਇਹ ਗਲਤ ਕੰਮ ਕੀਤਿਆਂ ਤੇ ਮੈਨੂੰ ਨੁਕਸਾਨ ਦਾ ਸਾਹਮਣਾ ਕਰਨਾ ਪਵੇਗਾ, ਕਿਸੇ ਦਾ ਮਾੜਾ ਕੀਤਿਆਂ ਤੇ ਮੈਨੂੰ ਦੁੱਖ ਮਿਲਣਗੇ, ਜੇ ਮਾੜਾ ਬੀਜ ਬੀਜਾਂਗਾ ਮੈਨੂੰ ਉਹ ਵੱਢਣਾ ਪਵੇਗਾ। ਤੇ ਗੁਰੂ ਪਿਆਰ ਵਾਲਿਓ ਕਹਿੰਦੇ ਬੀਜ ਫੇਰ ਵੀ ਮਾੜਾ ਹੀ ਬੀਜ ਰਿਹਾ ਹੈ। ਤੇ ਕਿਉਂ ਹੁੰਦਾ? ਜੈ ਤਨ ਬਾਣੀ ਬਿਸਰ ਜਾਏ, ਜਿਨ੍ਹਾਂ ਦੇ ਤਨ ਤੇ ਮਨ ਵਿੱਚੋਂ ਬਾਣੀ ਵਿਸਰ ਜਾਂਦੀ ਹੈ।
ਜਿਸ ਸਰੀਰ ਵਿੱਚੋਂ ਕਹਿੰਦੇ ਗੁਰਬਾਣੀ ਪ੍ਰਭੂ ਦੀ ਸਿਫਤ ਸਲਾਹ ਭੁੱਲ ਜਾਏ, ਉਹਨਾਂ ਦੀ ਹਾਲਤ ਹੋ ਜਾਂਦੀ ਹੈ ਜਿਉਂ ਪੱਕਾ ਰੋਗੀ ਬਿਰਲਾਏ, ਜਿਵੇਂ ਬਹੁਤ ਹੀ ਪੁਰਾਣਾ ਰੋਗ ਲੱਗਿਆ ਹੋਵੇ, ਜਿਸ ਤਰ੍ਹਾਂ ਕੋਹੜ ਦਾ ਰੋਗ ਜਿਹਦਾ ਇਲਾਜ ਨਾ ਹੋਵੇ। ਕਹਿੰਦੇ ਅਜਿਹੇ ਰੋਗ ਉਹਨਾਂ ਮਨੁੱਖਾਂ ਨੂੰ ਲੱਗ ਜਾਂਦੇ ਐ ਜਿਨ੍ਹਾਂ ਦੇ ਮਨ ਵਿੱਚ ਗੁਰਬਾਣੀ ਨਹੀਂ ਹੈ, ਜਿਨ੍ਹਾਂ ਦਾ ਧਿਆਨ ਗੁਰਬਾਣੀ ਅੰਦਰ ਨਹੀਂ ਹੈ, ਜਿਨ੍ਹਾਂ ਨੇ ਕਦੀ ਜੀਭਾ ਤੋਂ ਗੁਰੂ ਨਾਨਕ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਗੁਰਬਾਣੀ, ਉਹ ਸੱਚੇ ਪਰਮੇਸ਼ਰ ਦੀ ਸਿਫਤ ਸਲਾਹ ਨਹੀਂ ਕੀਤੀ। ਕਹਿੰਦੇ ਉਹਨਾਂ ਨੂੰ ਕੋਹੜ ਵਰਗੇ ਭੈੜੇ ਭੈੜੇ ਰੋਗ ਲੱਗ ਜਾਇਆ ਕਰਦੇ ਐ। ਤੇ ਗੁਰੂ ਪਿਆਰ ਵਾਲਿਓ, ਗੁਰੂ ਨਾਨਕ ਪਾਤਸ਼ਾਹ ਗਾਉਂਦੇ ਰਹੇ, ਗਾਉਂਦੇ ਰਹੇ, ਉਹ ਕਹਿੰਦੇ ਕੋਹੜੀ ਸੁਣਦਾ ਰਿਹਾ, ਸੁਣਦਾ ਰਿਹਾ। ਤੇ ਅੱਗੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਬਹੁਤਾ ਬੋਲਣ ਝੱਖਣ ਹੋਏ, ਬਿਨ ਬੋਲੇ ਜਾਣੈ ਸਭ ਸੋਏ। ਕਹਿੰਦੇ ਬਹੁਤਾ ਬੋਲਣਾ ਤਾਂ ਵਿਅਰਥ, ਸਭ ਵਿਅਰਥ ਹੈ। ਕਹਿੰਦੇ ਉਹ ਦੁੱਖ ਸਾਡਾ ਉਹ ਗੁਰੂ ਨਾਨਕ ਪਾਤਸ਼ਾਹ, ਉਹ ਪਰਮਾਤਮਾ ਜਾਣਦੇ ਐ। ਸਾਨੂੰ ਇਹ ਨਹੀਂ ਐ ਅਸੀਂ ਬੋਲ ਕੇ ਦੱਸਾਂਗੇ, ਪਰਮਾਤਮਾ ਤਾਂ ਸਾਡਾ ਦੁੱਖ ਜਾਣੇਗਾ। ਤੇ ਗੁਰੂ ਪਿਆਰ ਵਾਲਿਓ, ਕਹਿੰਦੇ ਹਰੀ ਸਾਡੇ ਬਿਨਾਂ ਬੋਲੇ ਸਭ ਕੁਝ ਜਾਣ ਰਿਹਾ ਸਾਡਾ। ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਬਾ ਦਿੱਤੀ ਬੋਲੇ ਤਾਤ। ਤੇ ਗੁਰੂ ਪਿਆਰ ਵਾਲਿਓ, ਗੁਰੂ ਨਾਨਕ ਪਾਤਸ਼ਾਹ ਨੇ ਉਚਾਰਨ ਕੀਤਾ, ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਬਾ ਦਿੱਤੀ ਬੋਲੇ ਤਾਤ। ਕਹਿੰਦੇ ਜਿਸ ਨੇ ਸਾਡੇ ਕੰਨ ਸੁਣਨ ਲਈ ਪੈਦਾ ਕੀਤੇ ਐ, ਸਾਡੀਆਂ ਅੱਖਾਂ ਸਾਨੂੰ ਦਿੱਤੀਆਂ ਨੇ, ਨੱਕ ਦਿੱਤਾ, ਜੀਭਾ ਦਿੱਤੀ ਐ, ਜੋ ਕਹਿੰਦੇ ਪਿਆਰ ਨਾਲ ਬੋਲਦੀ ਐ। ਤੇ ਗੁਰੂ ਪਿਆਰ ਵਾਲਿਓ, ਇਹ ਸਭ ਕੁਝ ਕਿਹਦੀ ਦੇਣ ਹੈ? ਇੱਕ ਦਾਤੇ ਦੀ ਦੇਣ ਹੈ। ਉਹ ਕੌਣ ਹੈ ਦਾਤਾ? ਜਿਸ ਦੀ ਬਾਣੀ ਕਹਿੰਦੇ ਸਾਡੇ ਹਿਰਦੇ ਵਿੱਚੋਂ ਵਿਸਰ ਗਈ, ਤਾਂ ਕਰਕੇ ਸਾਨੂੰ ਦੁੱਖ ਭੋਗਣਾ ਪੈ ਰਿਹਾ ਹੈ। ਜਿਨ ਮਨ ਰਾਖਿਆ ਅਗਨੀ ਪਾਏ, ਬਾਜੈ ਪਵਨ ਆਖੈ ਸਭ ਜਾਏ। ਕਹਿੰਦੇ ਜਿਸ ਹਰੀ ਨੇ ਮਨ ਨੂੰ, ਭਾਵ ਕਿ ਸਾਨੂੰ ਮਾਤਾ ਦੇ ਗਰਭ ਦੀ ਗਰਮੀ ਵਿੱਚ ਰੱਖ ਕੇ ਬਚਾਇਆ, ਮਾਤਾ ਦੇ ਗਰਭ ਵਿੱਚ ਸਾਡੀ ਰੱਖਿਆ ਕੀਤੀ ਹੈ। ਕਹਿੰਦੇ ਜਿਸ ਹਰੀ ਦੀ ਕਿਰਪਾ ਨਾਲ ਕੰਨਾਂ ਵਿੱਚ ਹਵਾ ਜਾ ਕੇ ਵੱਜਦੀ ਆ ਨਾ, ਆਵਾਜ਼ ਪੈਦਾ ਹੁੰਦੀ ਹੈ, ਕਹਿੰਦੇ ਸਭ ਗੱਲਾਂ ਜਾ ਕੇ ਕੰਨ ਨੂੰ ਦੱਸਦੀ ਹੈ। ਭਾਵ ਕਿ ਸਭ ਕੁਝ ਸਾਡੇ ਅੰਦਰ ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ, ਇਸ ਤਰ੍ਹਾਂ ਬਣਦਾ ਹੈ। ਗੁਰੂ ਪਿਆਰ ਵਾਲਿਓ, ਜੋ ਰੱਬ ਨੇ ਦਾਤਾਂ ਦਿੱਤੀਆਂ ਨੇ, ਕੰਨ ਦਿੱਤਾ ਹੈ, ਨੱਕ ਦਿੱਤਾ ਹੈ, ਜੀਭਾ ਦਿੱਤੀ ਹੈ, ਤੇ ਗੁਰੂ ਪਿਆਰ ਵਾਲਿਓ ਇਹ ਦੇਹੀ ਦਿੱਤੀ ਹੈ, ਕਿ ਇਹਦੇ ਸਦਕਾ ਅਸੀਂ ਸੰਸਾਰ ਅੰਦਰ ਵਿਚਰਦੇ ਪਏ ਹਾਂ, ਅਸੀਂ ਸੋਚਦੇ ਪਏ ਹਾਂ, ਸਾਨੂੰ ਸੋਝੀ ਹੁੰਦੀ ਹੈ, ਸਾਨੂੰ ਕਿਸੇ ਗੱਲ ਦਾ ਪਤਾ ਲੱਗਦਾ ਹੈ। ਕਹਿੰਦੇ ਰੱਬ ਦੀ ਦੇਣ ਹੈ।
ਕਹਿੰਦੇ ਉਸੇ ਰੱਬ ਦੀ ਦੇਣ ਹੈ ਜਿਸ ਨੇ ਤੈਨੂੰ ਤੇਰੀ ਮਾਂ ਦੇ ਗਰਭ ਦੇ ਵਿੱਚ ਬਚਾ ਕਰਕੇ ਰੱਖਿਆ। ਜੇਤਾ ਮੋਹ ਪ੍ਰੀਤ ਸਵਾਦ ਸਭਾ ਕਾਲਖ ਦਾਗਾ ਦਾਗ। ਕਹਿੰਦੇ ਉਸ ਹਰੀ ਨੂੰ ਸਿਮਰਨਾ ਚਾਹੀਦਾ ਹੈ। ਜਿਤਨਾ ਵੀ ਕਹਿੰਦੇ ਮਾਇਆ ਦਾ ਮੋਹ ਹੈ ਨਾ ਗੁਰੂ ਪਿਆਰ ਵਾਲਿਓ, ਕਹਿੰਦੇ ਉਹ ਦੁਨੀਆ ਦੀ ਪ੍ਰਤੀਤ ਹੈ, ਉਹ ਮਾਲਕ ਨੂੰ ਸਿਮਰਨਾ ਚਾਹੀਦਾ ਜਿਹਨੇ ਤੈਨੂੰ ਸਭ ਕੁਝ ਦਿੱਤਾ ਹੈ। ਉਸੇ ਮਾਲਕ ਦੀ ਵਡਿਆਈ ਕਰਨੀ ਚਾਹੀਦੀ ਹੈ। ਇਹ ਜਿਹੜੀ ਸੰਸਾਰਿਕ ਮੋਹ ਮਾਇਆ ਨਾ ਗੁਰੂ ਪਿਆਰ ਵਾਲਿਓ, ਇਹ ਤੇ ਸੰਸਾਰ ਵਿੱਚ ਕੰਮ ਆਉਣ ਵਾਲੀ ਹੈ, ਪਰ ਜਿਹੜੀ ਨਿਰੰਕਾਰ ਦੇ ਘਰ ਵਿੱਚ ਕੰਮ ਆਉਂਦੀ ਹੈ, ਉਹ ਗੁਰੂ ਦੀ ਸਿਫਤ ਕਰਨੀ, ਗੁਰੂ ਦੀ ਵਡਿਆਈ ਕਰਨੀ, ਗੁਰਬਾਣੀ ਗਾਉਣੀ, ਚੰਗੇ ਚੰਗੇ ਕਰਮ ਕਰਨੇ, ਕਹਿੰਦੇ ਉਹ ਤੇਰੇ ਨਾਲ ਜਾਣਗੇ, ਉਹ ਤੇਰਾ ਸਾਥ ਦੇਣਗੇ, ਉਹ ਤੇਰੇ ਮਿੱਤਰ ਬਣਨਗੇ। ਗੁਰੂ ਪਿਆਰ ਵਾਲਿਓ, ਕਹਿੰਦੇ ਦਾਗ ਦੋਸ ਮੋਹਿ ਚੱਲਿਆ ਲਾਏ, ਦਰਗਹਿ ਵੈਸਣ ਨਾਹੀ ਜਾਏ। ਦਾਗ ਦੋਸ ਮੋਹਿ ਚੱਲਿਆ ਲਾਏ, ਜਿਹੜੇ ਤੂੰ ਮਾੜੇ ਕਰਮ ਕਰਦਾ ਹੈ, ਜਿਹੜੇ ਤੇਰੇ ਤੇ ਦੋਸ਼ ਲੱਗ ਗਏ ਐ, ਕਹਿੰਦੇ ਉਹ ਵੀ ਤੇਰੇ ਨਾਲ ਜਾਣਗੇ। ਜਿਹੜੇ ਮਾੜੇ ਕਰਮ ਕਰ ਦਿੱਤੇ ਉਹ ਤੇਰੇ ਨਾਲ ਜਾਣਗੇ, ਚੰਗੇ ਕਰਮ ਕਰ ਦਿੱਤੇ ਉਹ ਤੇਰੇ ਨਾਲ ਜਾਣਗੇ। ਦਰਗਹਿ ਵੈਸਣ ਨਹੀਂ ਜਾਏ, ਦਰਗਾਹ ਵਿੱਚ ਤੈਨੂੰ ਤੇਰੇ ਮਾੜੇ ਕਰਮਾਂ ਕਰਕੇ ਜਗ੍ਹਾ ਨਹੀਂ ਮਿਲੇਗੀ। ਜੇ ਚੰਗੇ ਕੀਤੇ ਹੋਣਗੇ ਸਤਿਗੁਰਾਂ ਨੇ ਬੜੇ ਆਦਰ ਸਨਮਾਨ ਨਾਲ ਤੇਰੀ ਜਗ੍ਹਾ ਨਿਸ਼ਚਿਤ ਕੀਤੀ ਹੋਵੇਗੀ, ਪਰ ਜੇ ਮਾੜੇ ਕੀਤੇ ਹੋਣਗੇ ਦਰਗਹਿ ਬੈਸਣ ਨਹੀਂ ਜਾਏ। ਕਰਮ ਮਿਲੈ ਆਖਨ ਤੇਰਾ ਨਾਉ, ਜਿਤ ਲਗ ਤਰਨਾ ਹੋਰ ਨਹੀਂ ਥਾਉ। ਕਹਿੰਦੇ ਕਰਮ ਮਿਲੈ ਆਖਨ ਤੇਰਾ ਨਾਉ, ਜਿਤ ਲਗ ਤਰਨਾ ਹੋਰ ਨਹੀਂ ਥਾਉ। ਕਹਿੰਦੇ ਤੇਰੀ ਮਿਹਰ ਦੇ ਰਾਹੀਂ ਹੇ ਮੇਰੇ ਮਾਲਕਾ ਤੇਰੇ ਨਾਮ ਦਾ ਉਚਾਰਨ ਪ੍ਰਾਪਤ ਹੁੰਦਾ ਹੈ। ਜੇ ਤੇਰੀ ਕਿਰਪਾ ਹੁੰਦੀ ਹੈ ਨਾ, ਹੇ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ, ਹੇ ਮੇਰੇ ਈਸ਼ਵਰ ਪ੍ਰਮਾਤਮਾ ਜੀ, ਦੇ ਤੇਰੀਆਂ ਰਹਿਮਤਾਂ ਬਖਸ਼ਾਂ ਹੁੰਦੀਆਂ ਨੇ, ਕਹਿੰਦੇ ਤਾਂ ਮੇਰੇ ਮੁਖ ਚੋਂ ਗੁਰਬਾਣੀ ਦੇ ਸ਼ਬਦ ਨਿਕਲਦੇ ਐ। ਕਹਿੰਦੇ ਜਿਸ ਨਾਲ ਜੁੜ ਕੇ ਜੀਵ ਪਾਰ ਉਤਰ ਜਾਂਦਾ ਹੈ। ਜਿਤ ਲਗ ਤਰਨਾ ਹੋਰ ਨਹੀਂ ਥਾਓ। ਕਹਿੰਦੇ ਜਿਹਦੇ ਉੱਪਰ ਸਵਾਰ ਹੋ ਕਰਕੇ ਵਾਹਿਗੁਰੂ ਨਾਮ ਜਹਾਜ਼ ਹੈ ਚੜੇ ਸੋ ਉਤਰੇ ਪਾਰ। ਕਹਿੰਦੇ ਸਵਾਰ ਹੋ ਗਏ, ਪਾਰ ਹੋ ਗਏ, ਕਹਿੰਦੇ ਉਹ ਪਾਰ ਲਾਉਣ ਵਾਲਾ ਇੱਕ ਹੈ, ਹੋਰ ਨਹੀਂ ਥਾਓ। ਕਹਿੰਦੇ ਦੂਜਾ ਕੋਈ ਨਹੀਂ, ਹੋਰ ਕੋਈ ਜਗ੍ਹਾ ਹੀ ਨਹੀਂ ਬਣੀ ਉਸ ਮਾਲਕ ਤੋਂ ਬਿਨਾਂ, ਉਹ ਪਰਮਾਤਮਾ ਤੋਂ ਬਿਨਾਂ। ਕੌਣ ਹੈ ਉਹ? ਉਹ ਕੀ ਕਰਦਾ? ਹੋਰ ਵੀ ਕੀ ਸਾਡੇ ਉੱਤੇ ਕਿਰਪਾ ਬਖਸ਼ਿਸ਼ਾਂ ਕਰਦੇ ਆ ਮਾਲਕ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ। ਕਹਿੰਦੇ ਸੱਚਾ ਸੁਆਮੀ ਸਭ ਨੂੰ ਦੇਣ ਵਾਲਾ ਹੈ। ਨਾਨਕ ਸਾਚਾ ਸਰਬ ਦਾਤਾਰ, ਕਹਿੰਦੇ ਉਹ ਦਾਤਾਰ ਹੈ, ਦਾਤਾਂ ਦੇਣ ਵਾਲਾ ਹੈ।
ਜੇ ਕੋ ਡੂਬੈ ਫਿਰ ਹੋਵੈ ਸਾਰ। ਕਹਿੰਦੇ ਜਿਹੜਾ ਉਸ ਮਨੁੱਖ ਉਸ ਹਰੀ ਪਰਮਾਤਮਾ ਦੇ ਨਾਮ ਨੂੰ ਸਿਮਰ ਲੈਂਦਾ, ਉਹਦੇ ਦਰ ਘਰ ਦੀਆਂ ਸੇਵਾਵਾਂ ਕਰ ਲੈਂਦਾ, ਉਹਦੇ ਕਹੇ ਬਚਨ ਜ਼ਿੰਦਗੀ ਵਿੱਚ ਲੈ ਆਉਂਦਾ, ਕਹੇ ਬਚਨਾਂ ਤੇ ਪਹਿਰਾ ਦੇ ਕਰਕੇ ਉਹ ਬਚਨਾਂ ਨੂੰ ਕਮਾ ਕਰਕੇ ਸਿੱਧੇ ਰਸਤੇ ਪੈ ਜਾਂਦਾ। ਕਹਿੰਦੇ ਮਾਲਕ ਉਹਨੂੰ ਡੁੱਬਦੇ ਡੁੱਬਦੇ ਨੂੰ ਬਚਾ ਲਿਆ ਕਰਦੇ ਆ, ਉਹਨੂੰ ਡੁੱਬਣ ਨਹੀਂ ਦਿੰਦੇ ਗੁਰੂ ਪਿਆਰ ਵਾਲਿਓ। ਕਹਿੰਦੇ ਜੇ ਕੋਈ ਡੁੱਬਦਾ ਵੀ ਹੋਵੇ, ਨਾਮ ਜਪਣ ਨਾਲ ਉਹਦੀ ਸੰਭਾਲ ਹੋ ਜਾਂਦੀ ਹੈ। ਕਹਿੰਦੇ ਮਾਲਕ ਮਲਾਹ ਬਣ ਕਰਕੇ ਕਹਿੰਦੇ ਉਸ ਬੇੜੀ ਨੂੰ ਡੁੱਬਣ ਨਹੀਂ ਦਿੰਦਾ ਜਿਹੜੀ ਤੇਰੀ ਜ਼ਿੰਦਗੀ ਦੀ ਬੇੜੀ ਡੁੱਬਦੀ ਪਈ ਹੈ। ਇਹ ਸ਼ਬਦ ਸਾਰੇ ਦਾ ਹੀ ਗੁਰੂ ਨਾਨਕ ਪਾਤਸ਼ਾਹ ਨੇ ਕੀਰਤਨ ਕੀਤਾ। ਉਸ ਕੋਹੜੀ ਨੇ ਸੁਣਿਆ ਤੇ ਸ਼ਬਦ ਸੁਣਦਿਆਂ ਸੁਣਦਿਆਂ ਕਹਿੰਦੇ ਕੋਹੜੀ ਨੂੰ ਨੀਂਦ ਆ ਗਈ ਹੈ। ਪਰ ਗੁਰੂ ਪਿਆਰ ਵਾਲਿਓ, ਕਹਿੰਦੇ ਕੌਤਕ ਕੀ ਵਾਪਰਿਆ, ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਸ਼ਬਦ ਦੀ ਸਮਾਪਤੀ ਕੀਤੀ ਨਾ, ਕੀਰਤਨ ਦੀ ਸਮਾਪਤੀ ਕੀਤੀ, ਕਹਿੰਦੇ ਕੋਹੜੀ ਬੜੀ ਹੀ ਆਰਾਮਦਾਇਕ ਨੀਂਦ ਵਿੱਚ ਸੁੱਤਾ ਪਿਆ, ਪਰ ਜਦੋਂ ਜਾਗ ਆਈ ਨਾ ਗੁਰੂ ਪਿਆਰ ਵਾਲਿਓ, ਕਹਿੰਦੇ ਜਾਗਦਿਆਂ ਸਾਰ ਬੜਾ ਹੀ ਹੈਰਾਨ ਹੋਇਆ ਕੋਹੜੀ। ਉਹ ਫਕੀਰ, ਕਹਿੰਦੇ ਉਹ ਕੋਹੜੀ ਬੜਾ ਹੈਰਾਨ ਹੋ ਕਰਕੇ ਆਪਣੇ ਜਿਹੜੇ ਹੱਥ ਚੰਗੀ ਤਰ੍ਹਾਂ ਕੰਮ ਨਹੀਂ ਸਨ ਕਰਦੇ, ਜਿਹੜੀਆਂ ਲੱਤਾਂ ਨਹੀਂ ਚੱਲਣ ਦੇ ਸਮਰੱਥ ਸਨ, ਜਿਹੜਾ ਸਰੀਰ ਚੰਗੀ ਤਰ੍ਹਾਂ ਨਹੀਂ ਚੱਲ ਸਕਦਾ ਸੀ, ਚੰਗੀ ਤਰ੍ਹਾਂ ਕੰਮ ਨਹੀਂ ਕਰਦੇ ਸਨ ਸਰੀਰ ਦੇ ਅੰਗ, ਤੇ ਗੁਰੂ ਪਿਆਰ ਵਾਲਿਓ ਆਪਣੇ ਕਹਿੰਦੇ ਹੱਥਾਂ ਨਾਲ ਸਾਰੇ ਸਰੀਰ ਦੇ ਅੰਗਾਂ ਨੂੰ ਛੋਹ ਕੇ ਵੇਖਦਾ ਤੇ ਵਾਪਰਿਆ ਕੀ? ਕਹਿੰਦੇ ਗੁਰੂ ਨਾਨਕ ਪਾਤਸ਼ਾਹ ਨੇ ਉਹਦੇ ਤਨ ਤੇ ਮਨ ਦਾ ਜਿਹੜਾ ਕੋਹੜ ਸੀ ਉਸ ਗੁਰਬਾਣੀ ਦੇ ਸ਼ਬਦ ਨਾਲ ਦੂਰ ਕਰ ਦਿੱਤਾ। ਆਖੋ ਸਤਨਾਮ। ਤੇ ਕੋਹੜ ਕਿੱਥੇ ਰਹਿ ਜੇ? ਜਿੱਥੇ ਗੁਰੂ ਨਾਨਕ ਪਾਤਸ਼ਾਹ ਚਰਨ ਪਾਉਣ ਉੱਥੇ ਕੋਹੜ ਰਹਿ ਜੇ? ਨਹੀਂ ਰਹਿ ਸਕਦਾ। ਜਿਹਦੇ ਹਿਰਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਬਚਨ ਵਸ ਜਾਣ ਉੱਥੇ ਕੋਹੜ ਰਹਿ ਜੇ? ਨਹੀਂ ਰਹਿ ਸਕਦਾ। ਉਹ ਤੇ ਕਹਿੰਦੇ ਇੱਕ ਕੋਹੜ ਛੱਡੀਏ ਚਾਹੇ ਕਹਿੰਦੇ ਹਜ਼ਾਰਾਂ ਹੀ ਕੋਹੜ ਕਹਿੰਦੇ ਉਸ ਮਨੁੱਖ ਨੂੰ ਦੁੱਖ ਲੱਗੇ ਹੋਣ, ਰੋਗ ਲੱਗੇ ਹੋਣ, ਗੁਰੂ ਨਾਨਕ ਪਾਤਸ਼ਾਹ ਸਭ ਰੋਗਾਂ ਨੂੰ ਦੂਰ ਕਰਨ ਵਾਲੇ ਐ। ਉਹ ਕੋਹੜੀ ਦਾ ਕੋਹੜ ਦੂਰ ਹੋਇਆ ਗੁਰੂ ਪਿਆਰ ਵਾਲਿਓ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਫਕੀਰ ਜੀ ਪਹਿਲਾਂ ਭੁੱਲ ਕਰ ਦਿੱਤੀ, ਗੁਰਬਾਣੀ ਤੋਂ ਟੁੱਟ ਗਏ, ਆਪਣੇ ਮੇਨ ਮਕਸਦ ਤੋਂ ਭਟਕ ਗਏ, ਤਾਂ ਕਰਕੇ ਸੋਨੂੰ ਕੋਹੜ ਦੀ ਬਿਮਾਰੀ ਹੋਈ। ਕਹਿੰਦੇ ਜੇ ਰੱਬ ਦੇ ਨਾਲ ਉਸ ਗੁਰਬਾਣੀ ਨਾਲ ਜੁੜੇ ਰਹਿੰਦੇ ਨਾ, ਸੱਚ ਦੇ ਉਪਦੇਸ਼ ਨਾਲ ਜੁੜੇ ਰਹਿੰਦੇ, ਨਾ ਮਾੜੇ ਕਰਮ ਕਰਦੇ, ਤੁਹਾਡੇ ਕਰਮਾਂ ਕਰਕੇ ਤੁਹਾਨੂੰ ਇਹ ਕੋਹੜ ਹੋਇਆ। ਜੇ ਚੰਗੇ ਕਰ ਲੈਂਦੇ, ਕਹਿੰਦੇ ਇਦਾਂ ਭਟਕਦੇ ਨਾ ਫਿਰਦੇ, ਇਦਾਂ ਕੋਹੜ ਦੇ ਰੋਗ ਕਰਕੇ ਦੁਖੀ ਨਾ ਹੁੰਦੇ। ਕਹਿੰਦੇ ਹੁਣ ਤੁਹਾਡੇ ਕੋਲ ਸਮਾਂ ਹੀ ਸਮਾਂ ਹੈ। ਕਹਿੰਦੇ ਹੁਣ ਜਪਿਓ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜਪੋ।
ਗੁਰੂ ਨਾਨਕ ਪਾਤਸ਼ਾਹ ਨੇ ਸਤਿਨਾਮ ਵਾਹਿਗੁਰੂ ਦਾ ਉਪਦੇਸ਼, ਸੱਚਾ ਉਪਦੇਸ਼ ਦਿੱਤਾ ਉਸ ਕੋਹੜੀ ਨੂੰ। ਕਹਿੰਦੇ ਫਕੀਰ ਜੀ, ਕੋਹੜੀ ਤੈਨੂੰ ਕੋਹੜ ਲੱਗਿਆ ਸੀ ਤਾਂ ਕੋਹੜੀ ਵੱਜਦਾ ਸੈਂ, ਕਹਿੰਦੇ ਹੁਣ ਤੇਰੇ ਸਰੀਰ ਤੇ ਇੱਕ ਵੀ ਚਿੰਨ੍ਹ ਕੋਹੜ ਦਾ ਨਹੀਂ ਰਿਹਾ। ਕਹਿੰਦੇ ਜਾ ਆਪਣੇ ਘਰ ਜਾ। ਗੁਰੂ ਨਾਨਕ ਪਾਤਸ਼ਾਹ ਉਸ ਕੋਹੜੀ ਦੇ ਨਾਲ ਉਹਦੇ ਘਰ ਵਿੱਚ ਵੀ ਗਏ, ਜਿਹੜੇ ਨਗਰ ਦੇ ਲੋਕਾਂ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਬੈਠਣ ਤੱਕ ਨਹੀਂ ਸੀ ਦਿੱਤਾ। ਕਹਿੰਦੇ ਲੋਕਾਂ ਨੂੰ ਜਦੋਂ ਪਤਾ ਲੱਗਾ ਨਾ, ਉਹ ਫਲਾਨੇ ਦੇ ਪੁੱਤਰ, ਫਲਾਨੇ ਦੇ ਭਰਾ ਦੇ ਕੋਹੜ ਨੂੰ ਉਹ ਫਕੀਰ ਨੇ ਦੂਰ ਕਰ ਦਿੱਤਾ, ਜਿਹਨੂੰ ਆਪਾਂ ਜਗ੍ਹਾ ਨਹੀਂ ਦਿੱਤੀ ਬੈਠਣ ਵਾਸਤੇ, ਤੇ ਸਭ ਲੋਕੀ ਭੱਜੇ ਆਉਂਦੇ ਆ ਉਹਦੇ ਘਰ ਵਿੱਚ। ਤੇ ਗੁਰੂ ਪਿਆਰ ਵਾਲਿਓ ਆ ਕੇ ਗੁਰੂ ਨਾਨਕ ਪਾਤਸ਼ਾਹ ਦੇ ਚਰਨੀਂ ਪੈਂਦੇ ਆ, ਸਾਨੂੰ ਮਾਫੀ ਦੇ ਦਿਓ, ਸਾਨੂੰ ਬਖਸ਼ ਦਿਓ, ਅਸੀਂ ਬਹੁਤ ਵੱਡੀ ਭੁੱਲ ਕੀਤੀ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਬਖਸ਼ੇ ਜਾਓਗੇ, ਜਿਹੜਾ ਉਪਦੇਸ਼ ਇਸ ਕੋਹੜੀ ਨੂੰ ਦਿੱਤਾ, ਫਕੀਰ ਨੂੰ ਦਿੱਤਾ, ਕਹਿੰਦੇ ਉਹੀ ਉਪਦੇਸ਼ ਤੁਹਾਡੇ ਵਾਸਤੇ ਹੈ। ਕਹਿੰਦੇ ਤੁਸਾਂ ਵੀ ਭਾਈ ਉਸ ਵਾਹਿਗੁਰੂ ਦੇ ਨਾਮ ਨੂੰ ਸਿਮਰਿਆ ਕਰੋ ਤਾਂ ਬਖਸ਼ੇ ਜਾਓਗੇ, ਨਹੀਂ ਤੁਸੀਂ ਵੀ ਇਸ ਕੋਹੜੀ ਦੇ ਕੋਹੜ ਤੋਂ ਵੱਡਾ ਰੋਗ ਪ੍ਰਾਪਤ ਕਰੋਗੇ ਜੇ ਨਾ ਜਪੋਗੇ। ਤੇ ਗੁਰੂ ਪਿਆਰ ਵਾਲਿਓ, ਗੁਰੂ ਨਾਨਕ ਪਾਤਸ਼ਾਹ ਘਰਦਿਆਂ ਨੂੰ ਕਹਿੰਦੇ, ਤੁਹਾਡੇ ਸਰੀਰ ਦਾ ਇੱਕ ਅੰਗ ਖਰਾਬ ਹੋ ਜੇ, ਤੁਸੀਂ ਵੱਢ ਕੇ ਨਹੀਂ ਛਿੱਟੋਗੇ, ਉਹਦਾ ਇਲਾਜ ਕਰਵਾਉਂਗੇ। ਭਾਈ ਇਦਾਂ ਨਹੀਂ ਕਰੀਦਾ। ਫਿਰ ਕੀ ਹੋਇਆ, ਤੁਹਾਡੇ ਪੁੱਤਰ ਦਾ, ਕਿਸੇ ਦੇ ਭਰਾ ਦਾ, ਕਹਿੰਦੇ ਉਹਨੂੰ ਕੋਹੜ ਦਾ ਰੋਗ ਹੋ ਗਿਆ, ਕਹਿੰਦੇ ਉਹਨੂੰ ਤੁਸਾਂ ਨੇ ਖੇਤਾਂ ਵਿੱਚ ਸੁੱਟ ਦਿੱਤਾ। ਇਦਾਂ ਨਹੀਂ ਕਰੀਦਾ, ਇਦਾਂ ਅੱਗੇ ਤੋਂ ਇਦਾਂ ਦੀ ਗਲਤੀ ਨਹੀਂ ਕਰਨੀ। ਕਹਿੰਦੇ ਸਭ ਨੇ ਹੱਥ ਜੋੜ ਕਰਕੇ ਸਤ ਬਚਨ ਆਖਿਆ, ਕਹਿੰਦੇ ਹੇ ਫਕੀਰ ਜੀ, ਗੁਰੂ ਨਾਨਕ ਪਾਤਸ਼ਾਹ ਜੀ ਤੁਹਾਡੇ ਬਚਨ ਸੱਤ ਨੇ, ਅਸੀਂ ਸੱਤ ਕਰਕੇ ਮੰਨਾਂਗੇ, ਅੱਗੇ ਤੋਂ ਅਸੀਂ ਹਰੀ ਪ੍ਰਮਾਤਮਾ ਦੇ ਨਾਮ ਨਾਲ ਜੁੜ ਕੇ ਰਵਾਂਗੇ। ਤੇ ਉਸ ਫਕੀਰ ਨੇ, ਕੋਹੜੀ ਨੇ ਇੱਕ ਵਾਰ ਨਹੀਂ ਲੱਖ ਲੱਖ ਵਾਰ ਸ਼ੁਕਰਾਨਾ ਕੀਤਾ ਗੁਰੂ ਨਾਨਕ ਪਾਤਸ਼ਾਹ ਦਾ। ਕਿਉਂ ਬਈ? ਜਿਹਦੇ ਤਨ ਦਾ, ਜਿਹਦੇ ਮਨ ਦਾ ਕੋਹੜ ਰੋਗ ਦੂਰ ਹੋ ਗਿਆ ਹੋਵੇ ਰੋਗ, ਕਹਿੰਦੇ ਉਹ ਦੁੱਖ ਦੂਰ ਹੋ ਗਿਆ ਹੋਵੇ, ਜਿਹੜਾ ਬੜੇ ਸਮੇਂ ਤੋਂ ਕਹਿੰਦੇ ਜਿਹਦੇ ਕਰਕੇ ਤੜਫਦਾ ਪਿਆ ਸੀ, ਹਾਏ ਹਾਏ ਕਰਦਾ ਪਿਆ ਸੀ, ਉਹ ਕਿਉਂ ਨਹੀਂ ਧੰਨਵਾਦ ਕਰੇਗਾ? ਕਿਤੇ ਗੁਰੂ ਨਾਨਕ ਪਾਤਸ਼ਾਹ ਸਾਡੇ ਤੇ ਵੀ ਰਹਿਮਤਾਂ ਕਰ ਦੇਣ, ਸਾਡੇ ਤੇ ਵੀ ਬਖਸ਼ਿਸ਼ਾਂ ਕਰ ਦੇਣ। ਸਾਨੂੰ ਤਨ ਦਾ ਤੇ ਨਹੀਂ, ਸਾਨੂੰ ਮਨ ਦਾ ਕੋਹੜ ਲੱਗਾ ਹੋਇਆ ਹੈ, ਤੇ ਮਨ ਦਾ ਕੋਹੜ ਗੁਰੂ ਨਾਨਕ ਪਾਤਸ਼ਾਹ ਦੂਰ ਕਰਨਹਾਰ ਨੇ। ਜੇ ਉਹਨਾਂ ਦੀ ਰਹਿਮਤ ਹੋਵੇਗੀ, ਬਖਸ਼ਿਸ਼ ਹੋਵੇਗੀ, ਬਖਸ਼ਿਸ਼ ਤਾਂ ਹੋਵੇਗੀ ਮਨ ਵਿੱਚ ਹੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਮਨ ਵੇਚਣਾ ਪੈਣਾ ਹੈ, ਆਪਣੇ ਭੈੜੇ ਭੈੜੇ ਖਿਆਲਾਂ ਨੂੰ ਛੱਡਣਾ ਪੈਣਾ ਹੈ। ਗੁਰੂ ਨਾਨਕ ਪਾਤਸ਼ਾਹ ਕੋਲ, ਗੁਰੂ ਗ੍ਰੰਥ ਸਾਹਿਬ ਜੀਆਂ ਦੇ ਕੋਲ ਕਹਿੰਦੇ ਪਹੁੰਚ ਕਰਕੇ ਉਹਨਾਂ ਦੇ ਬਚਨਾਂ ਨੂੰ ਕਮਾਉਣਾ ਪੈਣਾ ਹੈ, ਜ਼ਿੰਦਗੀ ਵਿੱਚ ਲਾਗੂ ਕਰਨਾ ਪੈਣਾ, ਤਾਂ ਕਹਿੰਦੇ ਸਾਡੇ ਮਨ ਦਾ ਕੋਹੜ ਦੂਰ ਹੋ ਸਕਦਾ ਹੈ। ਗੁਰੂ ਨਾਨਕ ਪਾਤਸ਼ਾਹ ਰਹਿਮਤਾਂ ਕਰਨ, ਬਖਸ਼ਿਸ਼ਾਂ ਕਰਨ। ਇਸੇ ਤਰ੍ਹਾਂ ਜਿਸ ਤਰ੍ਹਾਂ ਕੋਹੜੀ ਦਾ ਕੋਹੜ ਦੂਰ ਕੀਤਾ ਹੈ, ਸਾਡਾ ਵੀ ਕਿਤੇ ਇਹ ਦੁੱਖ, ਇਹ ਰੋਗ ਦੂਰ ਕਰ ਦੇਣ। ਕੋਹੜ ਹੋਵੇ ਚਾਹੇ ਕੋਈ ਵੀ ਦੁੱਖ ਹੋਵੇ, ਗੁਰੂ ਨਾਨਕ ਪਾਤਸ਼ਾਹ ਜ਼ਰੂਰ ਦੂਰ ਕਰਨਗੇ। ਪਰ ਸਾਡੀ ਜਿਹੜੀ ਮੰਗ ਹੈ ਨਾ, ਸਾਡੀ ਜਿਹੜੀ ਬੋਲੀ ਹੈ, ਸਾਡੀ ਜਿਹੜੀ ਭਾਵਨਾ ਹੈ, ਉਹ ਗੁਰੂ ਨਾਨਕ ਪਾਤਸ਼ਾਹ ਨੂੰ ਚੰਗੀ ਲੱਗਣ ਵਾਲੀ ਹੋਣੀ ਚਾਹੀਦੀ ਹੈ, ਤਾਂ ਕਰਕੇ ਰਹਿਮਤਾਂ ਬਖਸ਼ਿਸ਼ਾਂ।